ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਜੋਨ ਸੀ ਦੀ ਬੀਬੀ ਸੁੰਦਰੀ ਜੀ, ਜੋ ਸਾਡੀ ਬਾਰੀ ਸੀ 30 ਤਰੀਕ ਦੀ, ਅੱਜ ਜੋਨ ਸੀ ਦੀ ਬੀਬੀ ਸੁੰਦਰੀ ਤੋਂ ਆਪਾਂ ਵੱਡਾ ਜਥਾ ਲੈ ਕੇ ਸ਼ੰਭੂ ਨੂੰ ਮਾਰਚ ਕਰ ਰਹੇ ਹਾਂ। ਸੋ ਇਹ ਸਰਕਾਰ ਜਦੋਂ ਤੱਕ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀ, ਬਿਲਕੁਲ ਇਦਾਂ ਹੀ ਜਥੇ ਲੈ ਲੈ ਕੇ ਜਾਵਾਂਗੇ। ਜੋ 6 ਤਰੀਕ ਦਾ ਸਾਡਾ ਐਲਾਨ ਹੈ ਜਥੇਬੰਦੀਆਂ ਦਾ, ਸੋ ਬਿਲਕੁਲ ਦਿੱਲੀ ਨੂੰ ਕੂਚ ਕਰਾਂਗੇ। ਉਹਦੇ ਵਿੱਚ ਵੀ ਸਾਰੇ ਵੀਰ ਚੜ੍ਹਦੀ ਕਲਾ 'ਚ ਦਿੱਲੀ ਨੂੰ ਕੂਚ ਕਰਾਂਗੇ, ਜਿੱਦਾਂ ਵੀ ਡਿਊਟੀ ਲੱਗਦੀ ਹੈ ਜਥੇਬੰਦੀ ਦੀ, ਸੋ ਐਦਾਂ ਹੀ ਜਾਵਾਂਗੇ। ਤੇ ਸੋ ਚੇਤਾਵਨੀ ਹੈ ਸਰਕਾਰ ਨੂੰ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕੀਤੀਆਂ ਜਾਣ, ਨਹੀਂ ਤੇ ਦਿੱਲੀ ਪਹੁੰਚਾਂਗੇ, ਹਰ ਹਾਲਤ 'ਚ ਪਹੁੰਚਾਂਗੇ। ਸੋ ਜਥਾ ਮਾਰਚ ਕਰ ਰਿਹਾ ਜੀ, ਸਾਡੇ ਨਾਲ ਸਾਡਾ ਬੱਚਾ ਸਤਿਕਾਰਯੋਗ, ਸਾਡੀ ਭੈਣ ਹੈ, ਜੋ ਕਿ ਅਸੀਂ ਜੋਨ ਦਾ ਪੁੱਤ ਕਹਿੰਦੇ ਹਾਂ, ਜੋਨ ਦਾ ਪੁੱਤ ਜੋਨ ਦੀ ਧੀ ਆ।
ਬੋਲੇ ਸੋ ਨਿਹਾਲ।
ਉਹ ਜੋਨ ਦੀ ਧੀ ਸਾਡੀ ਆ, ਉਹ ਸਾਡੇ ਨਾਲ ਜਾ ਰਹੀ ਆ। ਤੇ ਲੋਕੋ ਜਾਗੋ, ਲੋਕਾਂ ਨੂੰ ਅਪੀਲ ਆ ਸਾਰਿਆਂ ਨੂੰ ਕਿ ਭਾਈ ਸ਼ੰਭੂ ਮੋਰਚੇ ਦੇ ਵਿੱਚ ਪਹੁੰਚੋ ਵੱਡੀ ਗਿਣਤੀ ਲੈ ਕੇ। ਜੋ ਪਿੱਛੇ ਰਹਿ ਗਏ ਆ, ਉਹ 4 ਤਰੀਕ ਨੂੰ ਜਥਾ ਆ ਰਿਹਾ ਗੁਰਦਾਸਪੁਰ ਜ਼ਿਲ੍ਹੇ ਦਾ, ਉਹਨਾਂ ਦੇ ਨਾਲ ਵੱਡੇ ਪੱਧਰ ਤੇ ਆਓ ਤਾਂ ਜੋ ਦਿੱਲੀ ਨੂੰ ਕੂਚ ਕਰੀਏ। ਧੰਨਵਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਕਿਸਾਨਾਂ ਲੋਕਾਂ ਦਾ ਏਕਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਮੰਨੀਆਂ ਹੋਈਆਂ ਮੰਗਾਂ ਮਨਵਾ ਕੇ ਰਹਾਂਗੇ,
ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ।
ਦਿੱਲੀ ਜਾ ਕੇ ਰਹਾਂਗੇ
ਜਾ ਕਰਾਂਗੇ ਜਾ ਕਰਾਂਗੇ
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।